ਪਿਛਲੇ ਦਿਨੀ ਏਡੀਜੀਪੀ ਟ੍ਰੈਫਿਕ ਅਤੇ ਰੋਡ ਸੇਫਟੀ ਫੋਰਸ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਜੋ ਮਾਤਾ-ਪਿਤਾ ਨੇ, ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਜੇਕਰ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਫੜੇ ਜਾਂਦੇ ਨੇ, ਤਾਂ ਉਹਨਾਂ ਦੇ ਮਾਤਾ-ਪਿਤਾ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਸ ਵਿੱਚ ਟ੍ਰੈਫਿਕ ਉਲੰਘਣਾ ਕਰਨ ਵਾਲੇ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਕੈਦ ਦੱਸੀ ਗਈ ਸੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਹਾਇਕ ਟ੍ਰੈਫਿਕ ਇੰਚਾਰਜ ਹੰਸਰਾਜ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪੰਜਾਬ ਦੇ ਸੂਝਵਾਨ ਪਬਲਿਕ ਦੇ ਧਿਆਨ ਵਿੱਚ ਇਹ ਲਿਆਂਦਾ ਜਾਂਦਾ ਹੈ ਕਿ ਇੱਕ ਅਗਸਤ ਦੋ ਹਜ਼ਾਰ ਚੌਵੀ ਤੋਂ ਇਹ ਨੋਟੀਫਿਕੇਸ਼ਨ ਜਾਰੀ ਹੋਣਾ ਸੀ, ਪਰ ਸਰਕਾਰ ਨੇ ਢਿੱਲ ਦਿੱਤੀ ਹੈ ਅਤੇ ਵੀਹ ਅਗਸਤ ਦੋ ਹਜ਼ਾਰ ਚੌਵੀ ਤੱਕ ਇਹ ਮਿਆਦ ਵਧਾ ਦਿੱਤੀ ਗਈ ਹੈ ਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਸੰਬੰਧੀ ਜਾਗਰੂਕ ਕਰਨ ਦੀ ਇਹ ਅਪੀਲ ਵੀ ਕੀਤੀ ਹੈ। ਇਸ ਮੌਕੇ ਤੇ ਜ਼ਿਲ੍ਹਾ ਟ੍ਰੈਫਿਕ ਸਹਾਇਕ ਇੰਚਾਰਜ ਹੰਸਰਾਜ ਨੇ ਗੱਲਬਾਤ ਕਰਦੇ ਕਿਹਾ ਕਿ ਵੱਧ ਤੋਂ ਵੱਧ ਲੋਕ ਸਹਿਯੋਗ ਕਰਨ ਤੇ ਆਪਣੇ ਬੱਚਿਆਂ ਨੂੰ ਦੋ ਪਹੀਆ ਵਾਹਨ ਦੇਣ ਤੋਂ ਗੁਰੇਜ਼ ਕਰਨ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਨ, ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨ।
ਟ੍ਰੈਫਿਕ ਦੇ ਸੰਬੰਧੀ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਜਿਸ ਦੇ ਵਿੱਚ ਜੋ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦੇ ਨੇ ਅਤੇ ਕੀ ਉਹਨਾਂ ਦੇ ਵਾਸਤੇ ਜਿਹੜੀ ਹੈ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜਾਂ ਕੀ ਹਦਾਇਤਾਂ ਜਾਰੀ ਹੋਈਆਂ?
ਹਾਂਜੀ ਸਰ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਵੀ ਜੇ ਜਿਹੜੇ ਅੰਡਰਏਜ ਬੱਚੇ ਨੇ ਛੋਟੇ, ਜਿਹਦਾ ਅੱਗੇ ਲਾਇਸੈਂਸ ਨਹੀਂ ਹੈਗਾ, ਜੇ ਉਹ ਮੋਟਰਸਾਈਕਲ ਜਾਂ ਉਹ ਵੱਡਾ ਵਹੀਕਲ ਚਲਾਉਂਦੇ ਨੇ, ਉਹਨਾਂ ਵਾਸਤੇ ਆਇਆ ਸੀ ਵੀ ਜਿਹੜਾ ਇੱਕ ਅੱਠ ਤੋਂ ਵੀਹ ਸੌ ਚੌਵੀ ਤੋਂ ਸਟਾਰਟ ਹੋਣਾ ਸੀਗਾ ਇਹ ਕਾਨੂੰਨ, ਲੇਕਿਨ ਸਰਕਾਰ ਨੇ ਇਹਦੇ ਵਾਸਤੇ ਵੀਹ ਦਿਨ ਹੋਰ ਦੇ ਦਿੱਤੇ ਆ ਵੀ ਜਿਹੜਾ ਜਾ ਕੇ ਜੇ ਲੋਕਾਂ ਨੂੰ ਅਵੇਅਰ ਕਰੋ, ਦੱਸੋ ਇਹਦੇ ਬਾਰੇ। ਅਸੀਂ ਕਾਲਜਾਂ ਸਕੂਲਾਂ ਦੇ ਵਿੱਚ ਤੇ ਜਾ ਕੇ ਅਸੀਂ ਦੱਸਦੇ ਹਾਂ ਬੱਚਿਆਂ ਨੂੰ ਜਾਂ ਆਪਣੇ ਜਿਵੇਂ ਆਪਣੀਆਂ ਨੇ ਟਰੱਕ ਟੈਂਪੂ ਨੂੰ ਵੀ ਆਪਣੇ ਬੱਚਿਆਂ ਨੂੰ ਅਵੇਅਰ ਰੱਖੋ, ਕਿਉਂਕਿ ਜਦੋਂ ਕੋਈ ਘਰੋਂ ਸਕੂਟਰ ਮੋਟਰਸਾਈਕਲ ਲੈ ਕੇ ਆਉਂਦਾ, ਉਦੋਂ ਜਿਹੜੇ ਪੇਰੈਂਟਸ ਨੇ ਉਹ ਇੰਨਾ ਕੁ ਸੋਚਣ ਲਈ ਮਜਬੂਰ ਹੋ ਜਾਂਦੇ ਨੇ। ਹਰ ਟਾਈਮ ਬੰਦੇ ਦੇ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ, ਮੇਰਾ ਬੱਚਾ ਗਿਆ ਵੀ ਪਤਾ ਨਹੀਂ ਕਿੱਦਾਂ ਹੋਏਗਾ। ਅੱਧੇ ਜ਼ਿਆਦਾਤਰ ਲੋਕਾਂ ਨੂੰ ਸ਼ੂਗਰ, ਬੀ ਪੀ ਇਸੀ ਵਜ੍ਹਾ ਕਰਕੇ ਹੋ ਜਾਂਦਾ ਵੀ ਮੇਰਾ ਬੱਚਾ ਗਿਆ ਵਾ, ਉਹਨੇ ਕਦੋਂ ਆਉਣਾ, ਕਿਤੇ ਲੇਟ ਹੋ ਗਿਆ, ਕੋਈ ਗੱਲ ਤਾਂ ਨਹੀਂ ਹੋ ਗਈ, ਕਿਵੇਂ ਹੋ ਗਿਆ। ਕਹਿਣ ਦਾ ਭਾਵ ਅੱਧ ਤੋਂ ਵੱਧ ਜਿਹੜੇ ਪੇਸ਼ੈਂਟ ਨੇ ਸ਼ੂਗਰ ਦੇ ਜਾਂ ਬੀ ਪੀ ਦੇ, ਉਹਨਾਂ ਨੂੰ ਆਪਣੇ ਬੱਚਿਆਂ ਦੀ ਹੀ ਪ੍ਰੋਬਲਮ ਹੁੰਦੀ ਆ। ਬੱਚੇ ਜਿੱਦ ਕਰਕੇ ਸਕੂਟਰ ਮੋਟਰਸਾਈਕਲ ਲੈ ਆਉਂਦੇ ਨੇ, ਉਹਦੇ ਕਰਕੇ ਉਹ ਟੈਨਸ਼ਨ 'ਚ ਰਹਿੰਦੇ ਨੇ। ਹੁਣ ਸਰਕਾਰ ਨੇ ਕੀ ਦੱਸਿਆ ਵੀ ਤੁਸੀਂ ਇਹਨਾਂ ਦੇ ਚਲਾਨ ਕਰੋ ਜਿਹੜਾ ਅੰਡਰਏਜ ਬੱਚੇ ਆਉਂਦੇ ਨੇ। ਜਿਹੜਾ ਅੰਡਰਏਜ ਬੱਚਾ ਉਹਦਾ ਚਲਾਨ ਕਰਾਂਗੇ, ਉਹਨੂੰ ਜੁਰਮਾਨਾ ਤੇ ਉਹਦੇ ਪੇਰੈਂਟਸ ਨੂੰ ਤੇ ਉਹ ਹੁਣ ਕਈ ਵਾਰੀ ਕੀ ਹੁੰਦਾ, ਮਾਂ ਬਾਪ ਨਹੀਂ ਦਿੰਦੇ, ਉਹ ਆਪਣੇ ਚਾਚੇ ਤਾਏ ਜਾਂ ਦੋਸਤ ਮਿੱਤਰ ਜੋ ਕਿਸੇ ਤੋਂ ਹੋਰ ਜਾ ਕੇ ਲੈ ਆਉਂਦਾ ਬਹਾਨਾ ਮਾਰ ਕੇ। ਜਿਹਦਾ ਵਹੀਕਲ ਹੈ ਕੋਈ ਵੀ ਜਿਹੜਾ ਉਹਦਾ owner, ਅਗਰ ਜੇ ਆਪਾਂ ਆਪਣੇ ਛੋਟੇ ਸਕੂਟਰ ਮੋਟਰਸਾਈਕਲ ਦਿੰਦੇ ਆ ਤਾਂ ਉੱਥੇ ਹੋਊਗੀ ਜਿਹਦਾ ਉਹ। ਤੇ ਰਹੀ ਗੱਲ ਨੂੰ ਬੱਚਿਆਂ ਨੂੰ ਐਮਰਜੈਂਸੀ ਆ, ਜੇ ਉਹ ਟਿਊਸ਼ਨ ਤੇ ਜਾਣ, ਆਪਣੇ ਕਈ ਵਾਰੀ ਕਿਸੇ ਦਾ ਮੰਮੀ ਡੈਡੀ ਬਾਹਰ ਜੌਬ ਕਰਦੇ ਨੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਅੱਜ ਕੱਲ੍ਹ ਟਿਊਸ਼ਨ ਜਾਣਾ, ਕਦੇ ਕਿਸੇ ਜਾਣਾ ਜਾਂ ਪਿੰਡਾਂ 'ਚੋਂ ਆਉਣਾ। ਉਤਨਾ ਸਰਕਾਰ ਨੇ ਐਪ ਆ ਚਲਾਈ ਆ, ਉਹਦੇ ਵਿੱਚ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਇੱਕ ਲਾਈਟ ਲਾਇਸੈਂਸ ਬਣਦਾ। ਉਹਦੇ ਵਿੱਚ ਚਾਲੀ ਪਾਵਰ ਹਾਊਸ ਤੱਕ, ਪੰਜਾਹ ਪਾਵਰ ਹਾਊਸ ਤੱਕ ਉਹ ਵਹੀਕਲ ਚਲਾ ਸਕਦਾ, ਉਹਦੇ ਗੇਅਰ ਨਹੀਂ ਹੋਊਗਾ। ਉਹਦੀ ਸਪੀਡ ਆ ਜਿਹੜੀ ਉਹ ਚਾਲੀ ਹੋਊਗੀ, ਚਾਲੀ ਤੋਂ ਉੱਪਰ ਨਹੀਂ ਹੋਊਗੀ, ਚਾਲੀ ਤੱਕ ਉਹਦੀ ਸਪੀਡ ਹੋਊਗੀ। ਉਹ ਜੇ ਕਿਸੇ ਨੂੰ ਐਮਰਜੈਂਸੀ ਆ ਇਹ ਚਲਾ ਸਕਦਾ। ਮੈਂ ਅੱਜ ਵੀ ਜਾ ਕੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਸਕੂਲ ਦੇ ਵਿੱਚ ਅੱਜ ਵੀ ਜਾ ਕੇ ਮੈਂ ਲੈਕਚਰ ਦੇ ਕੇ ਆਇਆ, ਬੱਚਿਆਂ ਨੂੰ ਸਮਝਾ ਕੇ ਆਇਆ ਵੀ ਸਾਈਕਲ ਤੇ ਆਓ, ਨਾਲੇ ਤਾਂ ਤੁਹਾਡੀ ਸਿਹਤ ਬਣੂਗੀ। ਹੁਣ ਮੇਰੀ ਚੁਰੰਜਾ ਸਾਲ ਦੀ ਉਮਰ ਆ, ਮੈਂ ਅੱਜ ਵੀ ਵੀਹ ਕਿਲੋਮੀਟਰ ਸਾਈਕਲ ਚਲਾ ਕੇ ਫਿਰ ਜੋਬ ਤੇ ਆਉਣਾ। ਮੈਂ ਉਹਨਾਂ ਨੂੰ ਦੱਸਿਆ ਉਦਾਹਰਨ ਵੀ ਤੁਸੀਂ ਸਾਈਕਲ ਤੇ ਆਓ ਬੱਚਿਓ, ਸਾਈਕਲ ਤੇ ਜਾਓ, ਨਾ ਤਾਂ ਤੁਹਾਨੂੰ ਇੱਕ ਤਾਂ ਤੁਹਾਡੇ ਮੰਮੀ ਡੈਡੀ ਤੋਂ ਤੁਸੀਂ ਪੈਸੇ ਮੰਗਦੇ ਹੋ, ਪਤਾ ਨਹੀਂ ਕਿੱਦਾਂ ਤੁਹਾਨੂੰ ਦਿੰਦੇ ਨੇ ਪੈਟਰੋਲ ਖਰਚਾ, ਇੱਕ ਉਹਨਾਂ ਦੇ ਟੈਨਸ਼ਨ। ਇਸ ਕਰਕੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਸਾਈਕਲ ਤੇ ਆਓ, ਨਹੀਂ ਤਾਂ ਬੇਟਾ ਤੁਹਾਡਾ ਚਲਾਨ ਹੋਊਗਾ। ਹੁਣ ਵੀਹ ਤਰੀਕ ਤੱਕ ਬੱਚਿਆਂ ਨੂੰ ਅਜੇ ਅਸੀਂ ਹੋਰ ਅਵੇਅਰ ਕਰਾਂਗੇ, ਅਗਰ ਜੇ ਤੋਂ ਬਾਅਦ ਸਾਡੇ ਕੋਲ ਬੱਚਾ ਫਸ ਗਿਆ ਉਹਦੇ ਤੇ ਕਾਰਵਾਈ ਕਰੀਏ।
ਸਰ, ਜੇਕਰ ਗੱਲ ਕਰੀਏ ਵੀ ਹੁਣ ਸੜਕ ਦੀਆਂ ਦੁਰਘਟਨਾਵਾਂ ਜਿਹੜੀਆਂ ਲਗਾਤਾਰ ਵਾਪਰਦੀਆਂ ਨੇ, ਕੀ ਕਾਰਨ ਹੈ ਕਿ ਜਿਹੜੀ ਸੜਕ ਦੇ ਨਿਯਮਾਂ ਦੇ ਵਿੱਚ ਕਮੀ ਹੈ ਸਮਝਣ ਦੇ ਵਿੱਚ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਲੋਕ ਕੀ ਇਸ ਤੋਂ ਅਵੇਅਰ ਨਹੀਂ ਹੈਗੇ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਓਵਰ ਸਪੀਡ ਦੇ ਨਾਲ ਜਿਹੜੇ ਚੱਲਦੇ ਨੇ, ਤੇ ਇਹਨਾਂ ਬਾਰੇ ਵੀ ਕੋਈ ਜਾਂ ਅਵੇਅਰਨੈਸ ਬਾਰੇ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਆ ਅਵੇਅਰ ਕੀਤਾ ਜਾ ਰਿਹਾ ਹੋਵੇ ਬੱਚਿਆਂ ਨੂੰ?
ਸਰ, ਮੈਂ ਕਾਲਜਾਂ 'ਚ ਜਾਂਦਾ ਜਾਂ ਮੈਂ ਯੂਨੀਵਰਸਿਟੀਆਂ 'ਚ ਜਾਂ ਮੈਂ ਕਿਤੇ ਆਪਣੇ ਯੂਨੀਅਨ 'ਚ ਜਾਂਦਾ, ਟਰੱਕ ਯੂਨੀਅਨ 'ਚ, ਟੈਂਪੂ ਯੂਨੀਅਨ, ਕਾਰ ਯੂਨੀਅਨ, ਮੈਂ ਉਹੀ ਦੱਸਦਾ ਵੀ ਓਵਰ ਐਕਸੀਡੈਂਟ ਦਾ ਐਕਸੀਡੈਂਟ ਦਾ ਕਾਰਨ ਹੈ ਜਲਦਬਾਜ਼ੀ। ਤੁਸੀਂ ਕੋਈ ਵੀ ਚੀਜ਼ ਜਲਦਬਾਜ਼ੀ 'ਚ ਕਰ ਲਓ, ਕੋਈ ਹੋਮਵਰਕ ਕਰ ਲਓ, ਤੁਸੀਂ ਰੋਟੀ ਖਾ ਲਓ, ਤੁਸੀਂ ਕੋਈ ਵੀ ਚੀਜ਼ ਐਮਰਜੈਂਸੀ ਦੇ ਵਿੱਚ ਕਰ ਲਓ, ਤੁਹਾਡਾ ਉਹ ਨੁਕਸਾਨਦੇਹ ਆ। ਇਹ ਕੀ ਹੁੰਦਾ, ਐਕਸੀਡੈਂਟ ਕਿਉਂ ਹੋਣ ਦੇ ਜ਼ਿਆਦਾ ਕਾਰਨ ਨੇ? ਲੋਕਾਂ ਨੂੰ ਕੀ ਹੋ ਜਾਂਦਾ ਵੀ ਵਿਆਹ ਤੇ ਜਾਣਾ, ਇੰਨੇ ਵਜੇ ਜਾਣਾ, ਇੰਨੇ ਵਜੇ ਜਾਣਾ, ਫਿਰ ਬਾਅਦ ਚੋਂ ਕਹਿੰਦੇ ਲੇਟ ਹੋ ਗਏ, ਭਜਾਉਂਦੇ ਨੇ। ਓਵਰ ਸਪੀਡ ਜਦੋਂ ਗੱਡੀ ਚੱਲੂਗੀ ਤਾਂ ਐਕਸੀਡੈਂਟ ਹੋਣਾ ਹੀ ਹੋਣਾ। ਓਵਰ ਸਪੀਡ ਤਾਂ ਹੀ ਜ਼ਿਆਦਾ, ਜਿੰਨੀਆਂ ਓਵਰ ਸਪੀਡ ਗੱਡੀਆਂ ਚੱਲਦੀਆਂ ਨੇ ਉਹਦੇ ਕਰਕੇ ਹੀ ਐਕਸੀਡੈਂਟ ਜ਼ਿਆਦਾ ਹੁੰਦੇ ਨੇ। ਅਸੀਂ ਇਸੇ ਕੰਮ ਵਾਸਤੇ ਜਿੱਥੇ ਜਿੱਥੇ ਅਸੀਂ ਕੈਂਪ ਲਾਉਂਦੇ ਹਾਂ, ਬੱਚਿਆਂ ਨੂੰ ਦੱਸਦੇ ਹਾਂ।
ਵੀ ਤੁਸੀਂ ਓਵਰ ਸਪੀਡ ਨਾ ਹੋ। ਜੇ ਤੁਹਾਡਾ ਨੌ ਵਜੇ ਸਕੂਲ ਆ, ਤੁਸੀਂ ਆਪਣੇ ਦਿਮਾਗ ਦੇ ਵਿੱਚ ਪੌਣੇ ਨੌ ਦਾ ਰੱਖੋ ਵੀ ਅਸੀਂ ਪੌਣੇ ਨੌ ਵਜੇ ਜਾਣਾ। ਜਦੋਂ ਤੁਸੀਂ ਪੰਦਰਾਂ ਮਿੰਟ ਪਹਿਲਾਂ ਜਾਓਗੇ, ਇਸ ਕਰਕੇ ਤੁਹਾਡੇ ਤੁਸੀਂ ਜਾਓਗੇ ਵੀ ਆਰਾਮ ਨਾਲ, ਕਾਹਲੀ ਨਹੀਂ ਕਰੋਗੇ। ਅੱਗੋਂ ਜੇ ਤੁਹਾਡੇ ਕੋਲ ਕੋਈ ਬੰਦਾ ਕਾਹਲੀ ਕਰਦਾ ਵੀ ਆ ਰਿਹਾ, ਤੁਸੀਂ ਨਾਰਮਲ ਆ ਰਹੇ ਹੋ, ਤਾਂ ਅਸੀਂ ਆਪਣਾ ਆਪ ਬਚਾਅ ਕਰ ਸਕਦੇ ਹੋ। ਜੇ ਤੁਸੀਂ ਵੀ ਕਾਹਲੇ ਹੋਏ, ਉਹ ਵੀ ਕਾਹਲੀ ਹੋਇਆ, ਫਿਰ ਤੁਹਾਡਾ ਬਚਾਅ ਨਹੀਂ ਹੋ ਸਕਦਾ। ਬਾਕੀ ਬੱਚਿਆਂ ਨੂੰ ਵੀ ਦੱਸਦੇ ਆ, ਜਿਹੜੇ ਛੋਟੇ ਬੱਚੇ ਆ ਉਹ ਬਹੁਤ ਤੇਜ਼ ਮੋਟਰਸਾਈਕਲ ਚਲਾਉਂਦੇ ਨੇ, ਉਹਨਾਂ ਨੂੰ ਅਵੇਅਰ ਨਹੀਂ ਹੈ। ਅਸੀਂ ਜਾ ਕੇ ਜਿਵੇਂ ਵੀ ਦੱਸਦੇ ਆ ਉਹਨਾਂ ਨੂੰ ਇਹੀ ਕਹਿੰਦੇ ਵੀ ਤੁਸੀਂ ਅਜੇ ਅਠਾਰਾਂ ਸਾਲ ਤੋਂ ਬਾਅਦ ਤੁਸੀਂ ਵੱਡਾ ਵਹੀਕਲ ਚਲਾਉਣਾ, ਉਦੋਂ ਥੱਲੇ ਪਹਿਲਾਂ ਨਹੀਂ ਚਲਾਉਣਾ। ਇਹ ਵੀ ਬੱਚਿਆਂ ਨੂੰ ਅਜੇ ਸਮਝ ਨਹੀਂ, ਕਿਉਂਕਿ ਜਿਹੜੀ ਜਿਹੜੀ ਆਪਣੀ ਡੈਥ ਰੇਸ਼ੋ ਹੈ ਉਹ ਜ਼ਿਆਦਾਤਰ ਪੰਦਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਹੈ, ਤੀਹ ਸਾਲ ਤੱਕ ਹੈ। ਉਹ ਇਸ ਕਰਕੇ ਹੀ ਹੈ ਕਿਉਂਕਿ ਉਹ ਛੋਟੇ ਬੱਚੇ ਨੇ, ਜ਼ਿਆਦਾ ਭਜਾਉਂਦੇ ਨੇ। ਕਈ ਵਾਰੀ ਅਸੀਂ ਵੈਸੇ ਇੱਥੇ ਨਾਕਾ ਲਾਇਆ, ਚੈਕਿੰਗ ਕਰਦੇ ਹਾਂ ਤੇ ਰੋਕਦੇ ਵੀ ਨਹੀਂ ਹੁੰਦੇ ਅਸੀਂ ਬੱਚਿਆਂ ਨੂੰ ਵੀ ਅਸੀਂ ਤਾਂ ਖੜੇ ਹਾਂ, ਉਹ ਪਿੱਛੇ ਦੇਖ ਕੇ ਮੁੜ ਜਾਂਦੇ ਨੇ। ਜਦੋਂ ਪਿੱਛੇ ਮੁੜਦੇ ਨੇ, ਪਿੱਛੋਂ ਟਰੱਕ ਆਉਂਦਾ, ਕਾਰ ਆਉਂਦੀ ਆ, ਉਹਨਾਂ ਨੇ ਨਹੀਂ ਵੇਖਣਾ, ਉਹ ਇੱਕਦਮ ਮੁੜ ਜਾਂਦੇ ਨੇ। ਕਈ ਐਕਸੀਡੈਂਟ ਇੱਦਾਂ ਦੇ ਹੋ ਚੁੱਕੇ ਨੇ ਜਿੱਥੇ ਬੱਚਿਆਂ ਦੀ ਡੈਥ ਹੋ ਚੁੱਕੀ ਆ, ਕਈਆਂ ਦੇ ਅੰਗ ਪੈਰ ਵੀ ਜਾ ਚੁੱਕੇ ਨੇ। ਕਿਉਂ? ਉਹਨਾਂ ਨੂੰ ਪਤਾ ਹੁੰਦਾ ਨਹੀਂ, ਨਾਲ ਦੀ ਨਾਲ ਪੁਲਿਸ ਦੇਖੀ ਖੜੀ, ਪਿੱਛੇ ਨੂੰ ਬਾਈਕ ਚੱਲ ਭਜਾ ਲੈਂਦੇ ਨੇ, ਪਿੱਛੇ ਦੇਖਦੇ ਨਹੀਂ, ਉਹ ਐਕਸੀਡੈਂਟ ਹੋ ਜਾਂਦਾ। ਅਸੀਂ ਦੇਖਦੇ ਹਾਂ ਬਹੁਤ ਰੋਜ਼ ਮਾਵਾਂ ਕਿਵੇਂ ਰੋਂਦੀਆਂ ਨੇ, ਕਿਸੇ ਦਾ ਪੁੱਤ ਜਾਂਦਾ, ਕਿਸੇ ਦਾ ਡੈਡੀ ਜਾਂਦਾ, ਕਿਸੇ ਦਾ ਭਰਾ ਜਾਂਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਇਹੀ ਕਰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਉਹਨਾਂ ਨੂੰ ਵੱਡੇ ਸਕੂਟਰ ਮੋਟਰਸਾਈਕਲ ਨਾ ਦਿਓ, ਚਾਹੇ ਪਿਆਰ ਨਾਲ ਸਮਝਾਓ, ਸਖਤੀ ਕਰੋ, ਕਿਉਂਕਿ ਇੱਕ ਦਿਨ ਤਾਂ ਬੱਚੇ ਤੇ ਸਖਤੀ ਕਰਨੀ ਹੀ ਪੈਣੀ ਆ। ਅੱਜ ਬੱਚਾ ਜਿੱਦ ਕਰਦਾ, ਕੱਲ੍ਹ ਨੂੰ ਉਹ ਵੱਡੀ ਜਿੱਦ ਕਰੂਗਾ। ਜੇ ਆਪਾਂ ਉਹਦੀ ਹਰ ਇੱਕ ਜਿੱਦ ਪੁਜਾਈ ਪੁਗਾਈ ਜਾਵਾਂਗੇ, ਉਹਨੂੰ ਹਰ ਇੱਕ ਚੀਜ਼ ਉਹਦੀ ਪ੍ਰੋਵਾਈਡ ਕਰੀ ਜਾਵਾਂਗੇ, ਫਿਰ ਤਾਂ ਕੁਛ ਵੀ ਮੰਗ ਸਕਦਾ। ਇਸ ਕਰਕੇ ਥੋੜ੍ਹਾ ਜਿਹਾ ਪੇਰੈਂਟਸ ਨੂੰ ਵੀ ਸਖਤ ਹੋਣਾ ਪੈਣਾ ਤੇ ਅਸੀਂ ਬੱਚਿਆਂ ਨੂੰ ਅਸੀਂ ਵੀ ਸਖਤੀ ਕਰਾਂਗੇ, ਨਾਲ ਅਸੀਂ ਪਿਆਰ ਨਾਲ ਹਰ ਇੱਕ ਸਕੂਲ ਦੇ ਵਿੱਚ ਜਾ ਕੇ ਅਵੇਅਰ ਕਰਕੇ ਆਵਾਂਗੇ।
ਸਰ, ਦੇਖਣ ਦੇ ਵਿੱਚ ਇਹ ਆਉਂਦਾ ਹੈ ਕਿ ਜਦੋਂ ਸਰਕਾਰ ਵੱਲੋਂ ਜਾਂ ਪੁਲਿਸ ਜਿਹੜੀ ਹੈ ਟ੍ਰੈਫਿਕ ਪੁਲਿਸ ਵੱਲੋਂ ਸਖਤੀ ਕੀਤੀ ਜਾਂਦੀ ਹੈ, ਉਦੋਂ ਤਾਂ ਮਾਪਿਆਂ ਦੇ ਵਿੱਚ, ਲੋਕਾਂ ਦੇ ਵਿੱਚ ਸਾਫ਼ ਰੋਸ ਦੇਖਣ ਨੂੰ ਜਿਹੜਾ ਮਿਲਦਾ ਹੈ। ਜੇਕਰ ਇਹੀ ਮਾਪੇ ਜਿਹੜੇ ਆਪਣੇ ਬੱਚਿਆਂ ਤੇ ਸਖਤੀ ਕਰਨ, ਕਿਤੇ ਨਾ ਕਿਤੇ ਜਿਹੜੀ ਹੈ ਇਹ ਸੜਕ ਦੁਰਘਟਨਾਵਾਂ ਦੀਆਂ ਜਿਹੜੀਆਂ ਨੇ ਵਾਰਦਾਤਾਂ ਘਟ ਸਕਦੀਆਂ ਨੇ। ਤੇ ਇਸ ਵੀਡੀਓ ਦੇ ਰਾਹੀਂ ਕੀ ਜਿਹੜੇ ਆ ਲੋਕਾਂ ਨੂੰ, ਮਾਪਿਆਂ ਨੂੰ ਤੇ ਉਹਨਾਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੋਗੇ?
ਅਸੀਂ ਭਾਜੀ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦੇਖੋ, ਇੱਕ ਤਾਂ ਆਪਣੇ ਬੱਚੇ ਆਪਣੇ ਮੰਮੀ ਡੈਡੀ ਤੇ ਬੋਝ ਨਾ ਬਣੋ। ਵੱਡੇ ਵਹੀਕਲ ਲੈ ਕੇ ਆਉਂਦੇ ਹੋ, ਉਹਦੇ 'ਚ ਤੇਲ ਪੈਂਦਾ, ਮੇਨਟੇਨੈਂਸ ਉਹਦੀ ਹੁੰਦੀ ਆ, ਫਿਰ ਤੁਸੀਂ ਪੁਲਿਸ ਤੋਂ ਡਰਦੇ ਹੋ, ਕਦੇ ਕਿੱਧਰ ਨੂੰ ਭਜਾਉਂਦੇ ਹੋ, ਕਿੱਧਰ ਨੂੰ ਭਜਾਉਂਦੇ ਹੋ।
ਫਿਰ ਤੁਹਾਡਾ ਕਿਤੇ ਐਕਸੀਡੈਂਟ ਹੁੰਦਾ ਜਿਹਦੇ ਜਿਹਦੇ ਕਾਰਨ ਤੁਹਾਡਾ ਕੋਈ ਅੰਗ ਪੈਰ ਜਾ ਸਕਦਾ, ਤੁਹਾਡੀ ਜਾਨ ਜਾ ਸਕਦੀ ਆ। ਪੜ੍ਹਾਈ ਦਾ ਵੀ ਤੁਹਾਡਾ ਤਾਂ ਹੀ ਫਾਇਦਾ ਜੇ ਤੁਹਾਡੇ ਅੰਗ ਪੈਰ ਪੂਰੇ ਨੇ। ਕੱਲ੍ਹ ਨੂੰ ਤੁਸੀਂ ਕਿਤੇ ਜੌਬ ਲੱਗਣੀ ਆ, ਤੁਹਾਡੇ ਕਿਤੇ ਪੁਲਿਸ ਦੇ ਵਿੱਚ ਭਰਤੀ ਹੋਣਾ, ਕਿਤੇ ਫੌਜ 'ਚ ਹੋਣਾ, ਕਿਤੇ ਵੀ ਅਫਸਰ ਬਣਨਾ ਤੁਸੀਂ ਨੇ, ਵੀ ਜੇ ਤੁਹਾਡੇ ਅੰਗ ਪੈਰ ਪੂਰੇ ਨੇ ਤਾਂ ਤੁਸੀਂ ਉਸ ਪੜ੍ਹਾਈ ਦਾ ਫਾਇਦਾ। ਪੜ੍ਹਾਈ ਦਾ ਵੀ ਤਾਂ ਹੀ ਨੌਲੇਜ ਆ ਵੀ ਤੁਸੀਂ ਆਪਣੇ ਪਹਿਲਾਂ ਸਿਹਤ ਰੱਖੋ, ਸਿਹਤ ਤੁਹਾਡੀ ਤਾਂ ਜੋ ਵਧੀਆ ਰਹੂਗੀ ਜੇ ਤੁਸੀਂ ਟ੍ਰੈਫਿਕ ਰੂਲ ਨੂੰ ਫੋਲੋ ਕਰੋਗੇ। ਇਹੀ ਮਾਂ ਬਾਪ ਦੇ, ਮੈਂ ਸਭ ਦੇ ਮਾਂ ਬਾਪ ਨੂੰ, ਜਿੰਨੇ ਵੀ ਬੱਚੇ ਆ, ਸਾਰੇ ਬੱਚਿਆਂ ਦੇ ਮਾਂ ਬਾਪਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਆਪਣੇ ਬੱਚੇ ਨੂੰ ਵੱਡਾ ਵਹੀਕਲ ਨਾ ਦਿਓ ਤੇ ਉਹਦੇ 'ਤੇ ਚਾਹੇ ਸਖਤੀ ਕਰੋ, ਚਾਹੇ ਪਿਆਰ ਨਾਲ ਸਮਝਾਓ। ਬਾਕੀ ਸਾਡਾ ਅਸੀਂ ਵੀ ਪਿਆਰ ਵੀ ਕਰਾਂਗੇ ਬੱਚਿਆਂ ਦੇ, ਸਖਤੀ ਵੀ ਕਰਾਂਗੇ, ਜਿਹਦੇ ਨਾਲ ਇਹ ਦੁਰਘਟਨਾ ਨਾ ਵਾਪਰਨ। ਤੇ ਬਹੁਤ ਮਿਹਰਬਾਨੀ।
ਜੀ ਠੀਕ ਹੈ, ਧੰਨਵਾਦ ਸਰ। ਸੋ ਸਾਨੂੰ ਟ੍ਰੈਫਿਕ ਇੰਚਾਰਜ ਹੰਸਰਾਜ ਜੀ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਅਸੀਂ ਓਵਰ ਸਪੀਡ ਦੇ ਨਾਲ ਚੱਲਦੇ ਹਾਂ ਤਾਂ ਸੜਕ ਦੁਰਘਟਨਾਵਾਂ ਦੀਆਂ ਜਿਹੜੀਆਂ ਨੇ ਆਸ਼ਾਵਾਂ ਵੱਧ ਜਾਂਦੀਆਂ ਨੇ। ਜੇਕਰ ਅਸੀਂ ਟ੍ਰੈਫਿਕ ਰੂਲਾਂ ਤੋਂ ਵੀ ਅਣਜਾਣ ਹੁੰਦੇ ਹਾਂ ਤਾਂ ਤਾਂ ਵੀ ਸਾਨੂੰ ਜਿਹੜਾ ਆ ਸੜਕ ਦੁਰਘਟਨਾ ਦਾ ਸ਼ਿਕਾਰ ਹੋਣਾ ਪੈਂਦਾ ਹੈ। ਤੇ ਜੇਕਰ ਬੱਚੇ ਜਿਹੜੇ ਆ ਮਾਪਿਆਂ ਦੀ ਗੱਲ ਮੰਨਣ ਤੇ ਮਾਪੇ ਜਿਹੜੇ ਨੇ ਬੱਚਿਆਂ ਦੇ ਉੱਤੇ ਥੋੜ੍ਹੀ ਜਿਹੀ ਸਖਤਾਈ ਕਰਨ ਤਾਂ ਕੁਛ ਨਾ ਕੁਛ ਜਿਹੜਾ ਆ ਇਹ ਸੜਕ ਦੁਰਘਟਨਾਵਾਂ ਤੋਂ ਜਿਹੜੀ ਆ ਠੱਲ ਪਾਈ ਜਾ ਸਕਦੀ ਹੈ। ਪਰ ਜੇਕਰ ਸਰਕਾਰ ਤੇ ਟ੍ਰੈਫਿਕ ਪ੍ਰਸ਼ਾਸਨ ਵੱਲੋਂ ਇਹ ਸਖਤੀ ਵਰਤੀ ਜਾਂਦੀ ਹੈ ਤਾਂ ਲੋਕਾਂ ਦੇ ਵਿੱਚ ਜਿਹੜਾ ਆ ਰੋਸ ਸਾਫ਼ ਦੇਖਣ ਨੂੰ ਮਿਲਦਾ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇੱਕ ਆਪਸੀ ਤਾਲਮੇਲ ਹੈ, ਜਿਸ ਤਰ੍ਹਾਂ ਕਿ ਟ੍ਰੈਫਿਕ ਪੁਲਿਸ ਇੰਚਾਰਜ ਵੱਲੋਂ ਜਿਹੜਾ ਆ ਇਹ ਦੱਸਿਆ ਗਿਆ ਹੈ ਕਿ ਸਾਨੂੰ ਜਿਹੜਾ ਆ ਆਪਸੀ ਤਾਲਮੇਲ ਦੇ ਨਾਲ ਚੱਲਣਾ ਚਾਹੀਦਾ ਹੈ ਤਾਂ ਕਿ ਜਿਹੜੀਆਂ ਨੇ ਅਜਿਹੀਆਂ ਘਟਨਾਵਾਂ ਵਾਰ-ਵਾਰ ਨਾ ਵਾਪਰਨ। ਤੇ ਇੱਕ ਨਵੀਂ ਅਪਡੇਟ ਦੇ ਲਈ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਵਿਦ ਕੈਮਰਾਮੈਨ ਪਾਰਸ ਗੌਤਮ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News.